ਕਿਉਂਕਿ ਪੈਰ ਪੈਰ ਤੇ ਪੁਲਿਸ ਸਟੇਸ਼ਨ ਆ। ਜਿਹੜਾ ਬੰਦਾ ਚੱਲਿਆ ਹੀ ਸ਼ਰਧਾ ਵਾਸਤੇ ਆ। ਹੁਣ ਜਾਂ ਤਾਂ ਅਸੀਂ ਅਗਲੇ ਦੇ ਘਰ ਜਾ ਕੇ ਉਹਦੇ ਬੂਹੇ ਤੇ ਝੰਡਾ ਲਾਇਆ, ਫਿਰ ਤਾਂ ਉਹ ਕਹਿਣ ਝੰਡੇ ਤੇ ਪੰਜਾਬ 'ਚ ਵੀ ਬੜੇ ਲੱਗੇ ਜਿਨ੍ਹਾਂ ਤੋਂ ਸਾਨੂੰ ਤਕਲੀਫ ਆ, ਪਰ ਅਸੀਂ ਲਾਇਆ ਤਾਂ ਨਹੀਂ ਨਾ ਕਦੀ। ਮੈਂ ਦੱਸਣ ਨੂੰ ਕਹਿਣਾ, ਜਿਹੜਾ ਜਾਣ ਬੁੱਝ ਕੇ ਸਾਡੇ ਅੱਗੇ ਝੰਡਾ ਝੁਲਾਇਆ ਜਾਂਦਾ, ਕਈ ਇੱਥੇ ਬੜੇ ਝੰਡੇ ਝੂਲੇ ਆ ਜਿਹੜੇ ਜਾਣ ਬੁੱਝ ਕੇ।
ਅਸਲਾਮੁਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ। Himachal Pradesh ਦੇ ਜਿਹੜੇ ਲੋਕ ਨੇ, ਉਹ ਸਾਨੂੰ ਪਤਾ ਜਿਹੜੀਆਂ ਹਰਕਤਾਂ ਕਰਦੇ ਨੇ, ਉਹ ਫੜੇ ਨਹੀਂ ਜਾ ਰਹੇ ਹੁੰਦੇ, ਤੇ ਇੱਕ ਸਿੱਖ ਸਰਦਾਰ ਨੇ, ਇੱਕ Nihang singh ਨੇ ਉਹਨਾਂ ਦੀ ਫਿਰ ਠੀਕ ਠਾਕ ਕਿਸਮ ਦੀ ਕਲਾਸ ਲਈ ਹੈ, ਉਹਨਾਂ ਨੂੰ ਆਇਨਾ ਦਿਖਾਇਆ ਹੈ। ਇਸੇ ਮੁਤੱਲਕ ਅੱਜ ਦੀ ਵੀਡੀਓ ਵੀਡੀਓ ਲਵਾ ਦਿੰਦੇ ਹਾਂ। ਵੀਡੀਓ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਹਾਂ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ ਜੀ।
ਬਾਬਾ ਜੀ, ਜਿਵੇਂ ਸ਼ੁਰੂ ਦੇ ਵਿੱਚ ਕਿਹਾ ਕਿ ਹਾਲੇ ਤੱਕ ਵੀ ਤਸਵੀਰ ਡਰਾਵੇ ਵੈਰੀ ਨੂੰ, ਸੰਤਾਂ ਦੀ ਜਿਹੜੀ ਤਸਵੀਰ ਹੈ ਉਹਨੂੰ ਦੇਖ ਕੇ ਡਰ ਲੱਗਦਾ, ਪਰ ਅਸੀਂ ਉਹਨਾਂ ਨੂੰ ਵੈਰੀ ਨਹੀਂ ਕਵਾਂਗੇ, ਉਹ ਸਾਡੇ ਭਰਾ ਹੀ ਨੇ ਜਿਹੜੇ ਉੱਥੇ ਹੈਗੇ ਹਿਮਾਚਲ ਦੇ ਵਿੱਚ। ਤੁਹਾਨੂੰ ਕੀ ਲੱਗਦਾ ਕਿ ਜਦੋਂ ਇਹ ਮਸਲਾ ਬਣਿਆ ਕਿ ਸੰਤਾਂ ਦੀਆਂ ਤਸਵੀਰਾਂ ਲਾ ਕੇ ਨੌਜਵਾਨ ਹਿਮਾਚਲ 'ਚ ਜਾ ਰਹੇ ਨੇ, ਅੱਗੇ ਦਰਸ਼ਨਾਂ ਲਈ ਜਾ ਰਹੇ ਨੇ ਗੁਰਦੁਆਰਾ ਸਾਹਿਬ ਦੇ ਵਿੱਚ, ਤੇ ਉੱਥੇ ਕੁਝ ਸ਼ਰਾਰਤੀ ਅਨਸਰ ਨੇ ਤੇ ਤਸਵੀਰਾਂ ਝੰਡੇ ਜਿਹੜੇ ਲਾਹ ਲਾ ਕੇ ਨੀਚੇ ਪੈਰਾਂ 'ਚ ਸਿੱਟ ਰਹੇ ਨੇ, ਤੁਹਾਨੂੰ ਕਿਵੇਂ ਲੱਗਦਾ ਹੈ ਕਿ ਤਸਵੀਰ ਇਹ ਐਦਾਂ ਹੋਣਾ ਚਾਹੀਦਾ ਕਿ ਨਹੀਂ?
ਪਹਿਲੀ ਗੱਲ ਤਾਂ ਤਸਵੀਰ ਕਿਹਦੀ ਆ? ਪੰਥ ਵਾਸਤੇ, ਸਿੱਖੀ ਵਾਸਤੇ ਉਹਨਾਂ ਦੀ ਕੀ ਦੇਣਾ, ਕੌਣ ਨੇ ਜਿਨ੍ਹਾਂ ਦੀ ਤਸਵੀਰ ਆ? ਲਾਉਣ ਵਾਲੇ ਨੂੰ ਪਤਾ ਵੀ ਨਹੀਂ ਹੋ ਸਕਦਾ ਵੀ ਉਹ ਕਦੀ ਵੇਖੇ ਵੀ ਆ ਕਿ ਨਹੀਂ ਉਹਨਾਂ ਨੇ, ਪਰ ਉਹਨਾਂ ਦਾ ਰੁਤਬਾ, ਉਹਨਾਂ ਦਾ ਕੱਦ ਕਿੱਡਾ, ਉਹਨਾਂ ਨੇ ਜਰਨੈਲੀ ਕੀਤੀ ਆ ਆਪਦੇ ਸਮੇਂ ਦੇ ਵਿੱਚ।
ਬਿਲਕੁਲ।
ਉਹ ਜਿਹੜੀ ਦਸਤਾਰ ਆ ਜਿਹੜੀ ਉਹਨਾਂ ਦੇ ਸਿਰ ਤੇ, ਉਹ ਬਾਬਾ ਦੀਪ ਸਿੰਘ ਦੀ ਟਕਸਾਲ ਦੀ ਦਸਤਾਰ ਆ, ਟਕਸਾਲ ਦੇ ਮੁਖੀ ਹੋਏ ਨੇ ਉਹ ਬਾਬਾ ਜਰਨੈਲ ਸਿੰਘ। ਫੇਰ ਕੌਮ ਨੇ ਉਹਨਾਂ ਨੂੰ ਮਾਣ ਦਿੱਤਾ ਹੋਇਆ ਵਾ ਸਦੀ ਦੇ ਸ਼ਹੀਦ ਦਾ। ਕੌਮ ਦੀ ਵਿਗੜੀ ਸੁਧਾਰਨ ਦੇ ਵਿੱਚ ਉਹਨਾਂ ਨੇ ਕੋਈ ਸ਼ੱਕ ਨਹੀਂ ਛੱਡਿਆ, ਤੂੰਬੇ ਤੜਾਏ ਆਪਣੇ। ਤੂੰਬੇ ਤੜਾਉਣੇ ਸੌਖੇ ਨਹੀਂ, ਬੜੀ ਜਲਦੀ ਸਮਝੌਤੇ ਹੋ ਜਾਂਦੇ, ਲੋਕਾਂ ਨੇ ਕੀਤੇ ਵੀ ਆ। ਤੇ ਉਹਨਾਂ ਦੇ ਜਾਣ ਤੋਂ ਬਾਅਦ ਉਹ ਸਮਝੌਤੇ ਵੀ ਨਹੀਂ ਰਹੇ ਤੇ ਉਹਨਾਂ ਲੋਕਾਂ ਦੀ ਇੱਕ ਦਿਨ ਵੀ ਦਿੱਖ ਨਹੀਂ ਰਹੀ।
ਬਿਲਕੁਲ।
ਸੰਤ ਜਰਨੈਲ ਸਿੰਘ ਨੇ ਕੋਈ ਸਮਝੌਤਾ ਨਹੀਂ ਕੀਤਾ। ਮੈਂ ਇਹ ਦੱਸਣਾ ਚਾਹੁੰਦਾ ਵਾਂ, ਪਹਿਲੀ ਗੱਲ ਤਾਂ ਉਹ ਸਾਡੀ ਗੁਆਂਢੀ ਸਟੇਟ ਆ, ਸਾਡੇ ਰਾਸ਼ਟਰੀ ਅੰਤਰਰਾਸ਼ਟਰੀ ਰੋਡ ਇੱਕ ਦੂਜੇ ਨਾਲ ਬਹੁਤ ਜੁੜਦੇ ਆ। ਇਹ ਚੀਜ਼ ਇੱਥੋਂ ਧੁੱਖ ਕੇ ਭੱਖ ਕੇ ਜਾਣੀ ਕਿੱਥੇ ਭਲਾ? ਜਦੋਂ ਵੀ ਕੋਈ ਚੀਜ਼ ਹੁੱਲੜਬਾਜੀ ਦਾ ਰੂਪ ਲੈਂਦੀ ਆ ਤੇ ਇਹ ਘਟਨਾਵਾਂ, ਮਤਲਬ ਕਿ ਉਧਰ ਬਹੁਤ ਗਿਣਤੀ ਉਹਨਾਂ ਦੀ ਆ, ਸਾਡੇ ਲੋਕ ਵੱਡੀ ਗੱਲ ਪੰਜਾਹ ਮੋਟਰਸਾਈਕਲ ਚੱਲ ਜਾਂਦੇ ਆ, ਦਸ ਗੱਡੀਆਂ ਚੱਲ ਜਾਂਦੇ ਆ। ਪਿੱਛੇ ਜੇ ਗੱਡੀਆਂ ਤੋੜਨ ਦਾ, ਮੋਟਰਸਾਈਕਲ ਤੋੜਨ ਦਾ, ਚੀਜ਼ਾਂ ਚੋਰੀ ਕਰਨ ਦਾ, ਇਹ ਚੀਜ਼ਾਂ ਕੋਈ ਮਨੁੱਖ ਆਪ ਇਕੱਲਾ ਨਹੀਂ ਕਰ ਰਿਹਾ, ਇਹ ਕਰਵਾਈਆਂ ਜਾ ਰਹੀਆਂ।
ਪਰ ਇਹਦਾ ਨਤੀਜਾ ਸਹੀ ਨਹੀਂ ਨਿਕਲਦਾ ਹੁੰਦਾ। ਸਭ ਤੋਂ ਪਹਿਲਾਂ ਤਾਂ ਮੇਰੀ ਦੋਵਾਂ ਸਟੇਟਾਂ ਦੇ ਡੀਜੀਪੀ ਪੁਲਿਸ ਨੇ ਜਿਹੜੇ, ਉਹ ਇੱਕ ਦੂਜੇ ਨਾਲ ਗੱਲ ਕਰਨ, ਕਿਉਂਕਿ ਪੈਰ ਪੈਰ ਤੇ ਪੁਲਿਸ ਸਟੇਸ਼ਨ ਆ। ਜਿਹੜਾ ਬੰਦਾ ਚੱਲਿਆ ਹੀ ਸ਼ਰਧਾ ਵਾਸਤੇ ਆ। ਹੁਣ ਜਾਂ ਤਾਂ ਅਸੀਂ ਅਗਲੇ ਦੇ ਘਰ ਜਾ ਕੇ ਉਹਦੇ ਬੂਹੇ ਤੇ ਝੰਡਾ ਲਾਇਆ, ਫਿਰ ਤਾਂ ਉਹ ਕਹਿਣ ਝੰਡੇ ਤੇ ਪੰਜਾਬ 'ਚ ਵੀ ਬੜੇ ਲੱਗੇ ਜਿਨ੍ਹਾਂ ਤੋਂ ਸਾਨੂੰ ਤਕਲੀਫ ਆ, ਪਰ ਅਸੀਂ ਲਾਇਆ ਤਾਂ ਨਹੀਂ ਨਾ ਕਦੀ। ਮੈਂ ਦੱਸਣ ਨੂੰ ਕਹਿੰਦਾ, ਜਿਹੜਾ ਜਾਣ ਬੁੱਝ ਕੇ ਸਾਡੇ ਅੱਗੇ ਝੰਡਾ ਝੁਲਾਇਆ ਜਾਂਦਾ, ਕਈ ਇੱਥੇ ਬੜੇ ਝੰਡੇ ਝੂਲੇ ਆ ਜਿਹੜੇ ਜਾਣ ਬੁੱਝ ਕੇ ਲਾਏ ਗਏ। ਪੰਜਾਬ 'ਚ ਪਤਾ ਨਹੀਂ ਕਿੰਨੇ ਬੁੱਤ ਖੜੇ ਨੇ ਜਿਨ੍ਹਾਂ ਦਾ ਪੰਜਾਬ ਦੀ ਧਰਤੀ ਨਾਲ ਵਾਸਤਾ ਹੀ ਕੋਈ ਨਹੀਂ। ਕਿੰਨੇ ਕੁ ਤੋੜੇ ਆ? ਕੋਈ ਗੱਲਬਾਤ ਕੀਤੀ ਕਦੀ ਇੱਥੇ? ਕਿੰਨਾ ਹਿਮਾਚਲ ਹਿਮਾਚਲ ਦਾ ਜਿਹੜਾ ਇੱਕ ਵਰਗ ਵਾ ਨਾ, ਹਿਮਾਚਲ ਦਾ ਜ਼ਿਆਦਾ ਵਰਗ ਇਧਰ ਚੰਡੀਗੜ੍ਹ, ਮੋਹਾਲੀ, ਖਰੜ, ਬਨੂੜ ਆ ਛੱਤਬੀੜ ਵਾਲੇ ਬੰਨੇ ਬਹੁਤ ਲੋਕ ਜਿਹੜੇ ਆ ਇੱਥੇ ਕੰਮ ਕਰਦੇ ਆ, ਕੰਮ ਵੀ ਮਜ਼ਦੂਰੀ ਦਾ ਕਰਦੇ ਆ। ਤੇ ਜੇ ਇਹ ਚੀਜ਼ ਵੱਡਾ ਰੂਪ ਲੈ ਗਈ, ਉਹ ਸਾਰਿਆਂ ਬੰਦਿਆਂ ਨੂੰ ਇੱਥੋਂ ਘਰਾਂ ਚੋਂ ਕੱਢ ਕੇ ਤੋਰ ਦਿੱਤਾ ਗਿਆ, ਉਹਨਾਂ ਦਾ ਘਰਾਂ ਦਾ ਖਰਚਾ ਕਿਸ ਤਰ੍ਹਾਂ ਚੱਲੂਗਾ? ਇਸ ਕਰਕੇ ਸਭ ਤੋਂ ਪਹਿਲੀ ਗੱਲ ਤਾਂ ਮੈਂ ਇਹ ਦੱਸਣਾ ਚਾਹੁੰਦਾ ਵਾਂ, ਹਿਮਾਚਲ ਵਾਲਿਆਂ ਨੂੰ ਪੰਜਾਬੀ ਸਮਝ ਆਉਂਦੀ ਆ। ਸੰਤ ਜਰਨੈਲ ਸਿੰਘ ਇੱਕ ਸੰਤ ਸਿਪਾਹੀ ਸਾਧੂ ਮਹਾਂਪੁਰਸ਼, ਟਕਸਾਲ ਦੇ ਮੁਖੀ, ਕੌਮ ਦੇ ਮਹਾਨ ਜਰਨੈਲ, ਕੌਮ ਦੇ ਮਹਾਨ ਸ਼ਹੀਦ ਨੇ, ਤੇ ਸਿੱਖਾਂ ਦੇ ਖਾਲਸੇ ਦੇ ਸਭ ਤੋਂ ਮੁਕੱਦਸ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਉਸ ਤੇ ਜਿਹੜਾ ਅਜਾਇਬ ਘਰ ਆ, ਜੋ ਅਰਦਾਸ ਰੂਪੀ ਵੀ ਸਾਡੇ ਸਾਰਿਆਂ ਸ਼ਹੀਦਾਂ ਦਾ ਚਿੰਤਨ ਤੇ ਮੰਥਨ ਕਰਾਉਂਦਾ, ਉੱਥੇ ਉਹਨਾਂ ਦਾ ਚਿੱਤਰ ਸੁਸ਼ੋਭਿਤ ਆ, ਜਿਹਨੂੰ ਨਮਸਕਾਰ ਹੁੰਦੀ ਆ, ਸ਼ਹੀਦਾਂ ਨੂੰ ਹੁੰਦੀਆਂ ਜੀ। ਸਾਡੇ ਵਾਸਤੇ ਸੰਤਾਂ ਦੇ ਚਿੱਤਰ ਦਾ ਅਪਮਾਨ ਸਾਡੇ ਤਨ ਦਾ ਅਪਮਾਨ ਆ। ਸਾਨੂੰ ਇਹ ਧਾਰਮਿਕ ਤੌਰ ਦੇ ਉੱਤੇ ਇਸ ਚੀਜ਼ ਦੀ ਬੜੀ ਅਸੀਂ ਲੱਜਾ ਮਹਿਸੂਸ ਕਰਦੇ ਹਾਂ। ਇਸ ਚੀਜ਼ ਨੂੰ ਜੇ ਤੇ ਤੁਸੀਂ ਵਧਾਓਗੇ, ਇਹ ਦੁੱਗਣੀ ਚੌਗਣੀ ਕਈ ਗੁਣਾ ਵਧਣੀ ਆ। ਜਦੋਂ ਤੁਹਾਡਾ ਇਹ ਆ ਵੀ ਤੁਹਾਨੂੰ ਕੋਈ ਬੰਦਾ ਤਾਂ ਹੁਣ ਇੱਕ ਬਜ਼ੁਰਗ ਬੰਦਾ ਗੱਡੀ 'ਚ ਉਤਰ ਕੇ ਸੰਤਾਂ ਨੂੰ ਕਿੰਨੇ ਅਪਸ਼ਬਦ, ਚਲੋ ਕੋਈ ਬੰਦਾ ਕਿਸੇ ਨੂੰ ਕਹਿ ਦੇ ਯਾਰ ਮੈਨੂੰ ਤਕਲੀਫ ਆ ਝੰਡਾ ਲਾ ਦੇ, ਉਹਨੇ ਲਾ ਕੇ ਚਲੇ ਗਿਆ। ਉਦੋਂ ਬਾਅਦ ਉਸ ਤਸਵੀਰ ਨੂੰ ਲੈ ਕੇ ਉਹਨਾਂ ਲੋਕਾਂ ਨਾਲ ਹੱਥੋਂ ਪਾਈ ਹੋਇਆ ਜਾ ਰਿਹਾ। ਫਿਰ ਅਗਲਾ ਅਗਲਾ ਅੱਗੋਂ ਵੀ ਕਰੂਗਾ ਹੀ ਕੁਛ ਨਾ ਕੁਛ। ਕੋਈ ਵੀ ਚੀਜ਼ ਆ, ਇੱਥੇ ਕਿਸੇ ਜਾਨਵਰ ਦੀ ਪੂਛ ਨੂੰ ਹੱਥ ਲਾ ਦੋ, ਉਹ ਵੀ ਅੱਗੋਂ ਪੈਂਦਾ। ਤੇ ਕਿਸੇ ਦੇ ਜਜ਼ਬਾਤ ਨੂੰ ਜਦੋਂ ਛੇੜਿਆ ਜਾਵੇ, ਕਿਉਂਕਿ ਕੌਮ ਪਿਛਲੇ ਬੜਿਆਂ ਦਹਾਕਿਆਂ ਚੋਂ ਇੱਕ ਬੜੀ ਨਮੋਸ਼ੀ, ਇੱਕ ਬੜੇ ਦੁਖਾਂਤ ਚੋਂ ਲੰਘ ਰਹੀ ਆ।
ਇਹਦਾ ਕਾਰਨ ਕੀ ਮੰਨਦੇ ਹੋ? ਕਹਿ ਰਹੇ ਕਿ ਇੱਕ ਅਮਨ ਸੂਦ ਹੈ ਜਿਹੜਾ ਆਪਣੇ ਆਪ ਨੂੰ ਬੜਾ ਦੇਸ਼ ਭਗਤ ਸਮਝਦਾ, ਬੜਾ ਆਪਣੇ ਆਪ ਨੂੰ ਹਿਮਾਚਲ ਦਾ ਸੇਵਕ ਸਮਝਦਾ, ਉਹ ਆ ਕੇ ਕਹਿ ਰਿਹਾ ਕਿ ਇਹ ਉਗਰਵਾਦ ਫੈਲਾ ਰਹੇ ਨੇ। ਇਹਨਾਂ ਨੇ ਲਿਖਿਆ ਹੋਇਆ ਕਿ ਰਾਜ ਕਰੇਗਾ ਖਾਲਸਾ, ਕਿ ਇੱਥੇ ਰਾਜ ਕਰਨ ਆ ਰਹੇ ਸਾਡੇ ਹਿਮਾਚਲ 'ਚ, ਇਹ ਕੁੜੀਆਂ ਨੂੰ ਛੇੜ ਰਿਹਾ, ਹੁੱਲੜਬਾਜੀ ਕਰ ਰਹੇ ਆ, ਕਹਿੰਦੇ ਐਵੇਂ ਦੀਆਂ ਤਸਵੀਰਾਂ ਨੇ। ਕਹਿੰਦੇ ਤੁਹਾਨੂੰ ਕੀ ਲੱਗਦਾ ਕਿ ਵੀ ਖਾਲਸਾ ਐਵੇਂ ਦਾ ਕੁਝ ਕਰ ਸਕਦਾ ਦੂਜੇ ਦੀ ਧਰਤੀ ਜਾ ਕੇ? ਖਾਲਸਾ ਤੋਂ ਹੈ ਜਿਹਨੇ ਧੀਆਂ ਭੈਣਾਂ ਦੀ ਪੱਤ ਰੋਲਣ ਤੋਂ ਬਚਾਈ ਹੈ।
ਉਸ ਚੀਜ਼ ਨੂੰ ਇਹ ਲੋਕ ਭੁੱਲ ਚੁੱਕੇ ਆ। ਇਹ ਪਲਾਂਟ ਲੋਕ ਨੇ, ਇਹ ਤਕਰੀਬਨ ਸਾਰੇ ਬੰਦੇ ਤਿਆਰ ਕਰਕੇ ਅੱਗੇ ਖੜੇ ਕੀਤੇ, ਕੋਈ ਐਵੀਡੈਂਸ ਤਾਂ ਹੈ ਨਹੀਂਗਾ। ਲੋਕ ਬੜਿਆਂ ਸਮਿਆਂ ਤੋਂ ਹਿਮਾਚਲ ਦੇ ਵਿੱਚ ਜਿਹੜੇ ਸਾਡੇ ਤੀਰਥ ਸਥਾਨ ਨੇ ਉੱਥੇ ਜਾਂਦੇ ਨੇ, ਤੇ ਜਿਹੜਾ ਬੰਦਾ ਤੀਰਥ ਸਥਾਨ ਤੇ ਜਾਂਦਾ ਵਾ ਉਹ ਹੁੱਲੜਬਾਜੀ ਕਰਨ ਥੋੜੀ ਜਾਂਦਾ।
ਠੀਕ ਆ, ਮੰਨਿਆ ਕੋਈ ਗਲਤ ਆਨਸਰ ਆ ਉਹਦਾ, ਤੁਸੀਂ ਦੱਸੋ।
ਪੁਲਿਸ ਕੰਪਲੇਂਟ ਕਰ ਸਕਦੇ।
ਜਾਂ ਜਦੋਂ ਤੁਹਾਡਾ ਕੋਈ ਹਿਮਾਚਲ ਵੱਖਰਾ ਨਹੀਂਗਾ, ਇੱਥੇ ਕੋਈ ਵੱਖਰਾ ਸਿਧਾਂਤ ਨਹੀਂ ਲਾਗੂ ਹੁੰਦਾ। ਜੇ ਤੁਸੀਂ ਇੰਨਾ ਕੁਝ ਕਰੋਗੇ, ਮੰਨ ਲਓ ਇੱਥੇ ਸੜਕਾਂ ਰੋਡ ਹੀ ਜਾਮ ਕਰ ਦਿੱਤੇ ਗਏ, ਉਹਦਾ ਅਸਰ ਤੁਹਾਡੀ ਸਟੇਟ ਤੇ ਪੈਣਾ, ਸਾਡੀ ਤੇ ਨਹੀਂ ਪੈਣਾ,
ਹੂੰ
ਤੁਹਾਡੇ ਤੇ ਪੈਣਾ। ਉਦੋਂ ਬਾਅਦ ਕੋਈ ਵੀ ਜਿਹੜੀ ਗਵਾਂਢੀ ਸਟੇਟ ਆ ਨਾ, ਉਹਨਾਂ ਦੇ ਰਿਲੇਸ਼ਨ ਚੰਗੇ ਹੋਣੇ ਚਾਹੀਦੇ ਆ, ਲੋਕਾਂ ਦੇ ਵੀ, ਸਰਕਾਰਾਂ ਦੇ ਵੀ, ਧਾਰਮਿਕ ਤੌਰ ਤੇ ਵੀ, ਰਾਜਨੀਤਿਕ ਤੌਰ ਤੇ ਵੀ।
ਹੂੰ
ਹੁਣ ਮੇਰੇ ਬੜੇ ਵਧੀਆ ਮਿੱਤਰ ਨੇ ਹਿਮਾਚਲ ਦੇ ਵਿੱਚ, ਮੇਰੇ ਕੋਲ ਆਣ ਕੇ ਮੁੰਡਾ ਰਹਿੰਦਾ ਵੀ ਆ ਉਹ। ਇਹੋ ਜਿਹੀਆਂ ਚੀਜ਼ਾਂ ਹੀਣ ਭਾਵਨਾ ਪੈਦਾ ਕਰਦੀਆਂ, ਰਿਸ਼ਤੇ ਨਾਤੇ ਖਤਮ ਕਰਦੀਆਂ ਵਾ। ਤਕਰਾਰਬਾਜ਼ੀ ਜਿਹੜੀ ਹੈ ਨਾ, ਚੰਗੀ ਨਹੀਂ ਹੁੰਦੀ।
ਹੂੰ ਇਹ ਕੁਝ ਕੁ ਬੰਦਿਆਂ ਕਰਕੇ ਵੱਡਾ ਮੁੱਦਾ ਬਣ ਸਕਦਾ ਹੈ, ਵੱਡੀਆਂ ਚੀਜ਼ਾਂ ਬਣਾ ਰਹੇ ਆ ਉੱਪਰ ਵਾਲੇ।
ਬਣਾ ਹੋ ਰਹੇ, ਬਣਾ ਹੋ ਰਿਹਾ। ਸ਼ੁਰੂਆਤ ਉਧਰੋਂ ਹੁੰਦੀ ਆ। ਕਿਸ ਤਰ੍ਹਾਂ ਵੇਖੋ ਕਿਹੋ ਜਿਹਾ ਮਾਨਸਿਕਤਾ ਉਹਨਾਂ ਦੀ, ਕਿਸ ਤਰ੍ਹਾਂ ਮੋਟਰਸਾਈਕਲਾਂ ਦੇ ਝੰਡਿਆਂ ਨੂੰ ਲੱਤਾਂ ਮਾਰਨ ਡਏ ਆ, ਡੰਡੇ ਤੋੜਨ ਡਏ ਆ, ਪੈਪ ਤੋੜਨ ਡਏ ਆ, ਫਿਰ ਇਕੱਠੇ ਹੋ ਜਾਂਦੇ ਆ, ਮੁੱਦਾ ਬਣਾ ਦਿੰਦੇ ਆ, ਫਿਰ ਅਪਸ਼ਬਦ ਉਹ ਗੱਲ ਨੂੰ ਲੈ ਕੇ ਕਿੱਥੇ ਜਾਂਦੇ ਆ। ਜਾਂ ਤਾਂ ਤੁਸੀਂ ਕਹੋ ਨਾ ਵੀ ਆ ਵੇਖੋ, ਪਰ ਮੈਂ ਇੱਕ ਗੱਲ ਤੋਂ ਹੈਰਾਨ ਆ ਜਿਹੜੀ ਤੁਸੀਂ ਗੱਲ ਕਹੀ ਯਾਰ, ਤਸਵੀਰ ਦਾ ਇੰਨਾ ਡਰ, ਬੜੀ ਵੱਡੀ ਗੱਲ ਆ ਵੀ ਸੰਤਾਂ ਦੀ ਜਿਹੜੀ ਤਾਕਤ ਆ, ਜਿਹੜੀ ਉਹਨਾਂ ਦੀ ਸੋਚ ਆ, ਉਹਨਾਂ ਦੀ ਤਸਵੀਰ ਵੀ ਪ੍ਰਗਟ ਕਰਦੀ ਆ। ਤੇ ਸੰਤਾਂ ਨੇ ਹੱਕਾਂ ਦੀ ਗੱਲ ਕੀਤੀ ਆ, ਇਸ ਦੇਸ਼ ਦੇ ਵਿੱਚ ਆਮ ਬੰਦੇ ਦੇ ਨਿੱਜੀ ਹੱਕਾਂ ਦੇ ਰਾਖਵੇਂ ਕਰਨ ਦੀ ਗੱਲ ਕੀਤੀ ਆ।
ਕਈ ਬੀਜੇਪੀ ਦੇ ਕਈ ਵੱਡੇ ਲੀਡਰ ਨੇ ਜਿਹੜੇ ਤਾਰੀਫ ਕਰਦੇ ਨੇ ਸੰਤਾਂ ਦੀ ਕਿ ਸੰਤ ਬੜੇ ਪੀਸਫੁਲੀ ਚੱਲਣ ਵਾਲੇ ਬੰਦੇ ਸੀਗੇ, ਠੀਕ, ਉਹਨਾਂ ਨੇ ਬੜੀ ਬਰੀਕੀ ਦੇ ਨਾਲ ਕੰਮ ਕੀਤਾ ਪੰਜਾਬ ਦੇ ਲਈ, ਪੰਥ ਦੇ ਲਈ। ਕਈ ਬੀਜੇਪੀ ਦੇ ਵੱਡੇ ਲੀਡਰ ਕਹਿੰਦੇ ਨੇ।
ਉਹਦਾ ਕਾਰਨ ਇਹੀ ਆ ਜੀ, ਅੱਜ ਪੰਜਾਬ ਦਾ ਬੱਚਾ ਬੱਚਾ ਸਭ ਤੋਂ ਵੱਧ ਕਿਹਨੂੰ ਪਸੰਦ ਕਰਦਾ? ਸੰਤਾਂ ਨੂੰ ਪਸੰਦ ਕਰਦਾ ਨਾ। ਉਹਨਾਂ ਦੀਆਂ ਟੀ-ਸ਼ਰਟਾਂ ਤੇ ਫੋਟੋਆਂ, ਜੇ ਉਹਨਾਂ ਦੀਆਂ ਫੋਟੋਆਂ ਵਿਕ ਰਹੀਆਂ ਵਾ, ਲੋਕੀ ਤਾਂ ਹੀ ਲੈ ਰਹੇ ਆ। ਜਿਹੜਾ ਲੈਣ ਵਾਲਾ ਨਾ, ਉਹਦੇ ਵਾਸਤੇ ਉਹ ਇਕੱਲੀ ਤਸਵੀਰ ਨਹੀਂ ਗੀ, ਉਹਨਾਂ ਦਾ ਬੜਾ ਵੱਡਾ ਮਾਰਗਦਰਸ਼ਕ ਆ ਉਹ।
ਜੀ ਹੂੰ ਬਿਲਕੁਲ।
ਬੜੇ ਮੁੱਦੇ ਆ ਜਿਹੜੇ ਇਸ ਦੇਸ਼ ਦੇ ਵਿੱਚ ਹੋਰ ਵੀ ਚਰਚਾ ਲਿਆਉਣ ਵਾਲੇ ਆ।
ਹੂੰ
ਤਸਵੀਰ ਨੂੰ ਮੁੱਦਾ ਨਾ ਬਣਾਓ, ਇਹਨਾਂ ਗੱਲਾਂ ਨੂੰ, ਇਸ ਲੜਾਈ ਨੂੰ ਨਾ ਵਧਾਓ, ਇਹ ਮੁੜ ਕੇ ਤੁਹਾਡੇ ਤੋਂ ਨਹੀਂ ਲੜੀ ਜਾਣੀ।
ਹੂੰ ਬਿਲਕੁਲ। ਹੂੰ
ਪਹਿਲੀ ਗੱਲ ਤਾਂ ਦੋ ਸਟੇਟਾਂ ਦਾ ਇਹੋ ਜਿਹੇ ਰਾਈਸ ਪੈਦਾ ਹੋਣਗੇ ਵੀ ਉਹ ਸੰਭਾਲਣੇ ਮੁੜ ਕੇ ਔਖੇ ਹੋ ਜਾਣੇ ਆ।
ਕੀ ਲੱਗਦਾ ਕਿ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਅਸੀਂ ਉਹਨਾਂ ਦੇ ਸੇਬ ਨਹੀਂ ਖਰੀਦਾਂਗੇ, ਅਸੀਂ ਉਹਨਾਂ ਦੇ ਰੋਡ ਬੰਦ ਕਰ ਦੇਵਾਂਗੇ, ਕਿ ਫਿਰ ਉਹਨਾਂ ਨੂੰ ਔਖਾ ਹੋਏਗਾ, ਉਹ ਕਹਿਣਗੇ ਕਿ ਅਸੀਂ ਹੋਰ ਪਾਸੇ ਨੂੰ ਵੇਚ ਦਾਂਗੇ, ਅਸੀਂ ਹੋਰ ਪਾਸੇ ਨੂੰ ਲੰਘ ਜਾਂਗੇ।
ਸਭ ਤੋਂ ਵੱਧ ਮੰਡੀਆਂ ਕਿ ਤੁਸੀਂ ਵੇਖੀਆਂ ਜੀ, ਮੰਡੀਆਂ ਦੇ ਵਿੱਚ ਗਏ ਹੋ? ਪੰਜਾਬੀ ਇੱਕ ਸਾਲ ਸੇ ਨਾ ਨਾ ਖਾਣਗੇ, ਸਾਡੇ ਕੋਲ ਬੜਾ ਕੁਝ ਖਾਣ ਨੂੰ ਆ, ਟਰਾਂਸਪੋਰਟ ਕਿੰਨਾ ਕੁਛ ਆ।
ਹੂੰ
ਮਸਲਨ ਮੈਂ ਕੋਈ ਭੜਕਾਊ ਬਿਆਨ ਨਹੀਂ ਦੇ ਰਿਹਾ, ਮੈਂ ਕਹਿ ਰਿਹਾ ਵੀ ਜਿਹੜੀ ਤੁਸੀਂ ਚੀਜ਼ ਸ਼ੁਰੂ ਕਰੋਗੇ ਉਹ ਮੁੜ ਕੇ ਜਿਹੜਾ ਗਲਤ ਕੰਮ ਆ ਨਾ, ਗਲਤ ਕੰਮ ਨੇ ਭਾਰੀ ਉਸੇ ਤੇ ਪੈਣਾ ਜਿਹਨੇ ਕੀਤਾ।
ਇਹ ਖਮਿਆਜ਼ਾ ਹਿਮਾਚਲ ਨੂੰ ਭੁਗਤਣਾ ਪੈ ਸਕਦਾ।
ਬਿਲਕੁਲ ਜੀ, ਜਿਹੜੀ ਇਹ ਸਟੇਟ ਆ, ਇਹ ਸਟੇਟ ਦਾ ਸਾਰਾ ਆਯਾਤ ਨਿਰਯਾਤ ਇੱਧਰ ਦੀ ਆ। ਇਹ ਸਟੇਟ ਵੱਡੇ ਰੂਪ ਦੇ ਵਿੱਚ ਚੰਡੀਗੜ੍ਹ ਤੇ ਮੋਹਾਲੀ ਦੇ ਉੱਤੇ ਨਿਰਭਰ ਵਾ।
ਹੂੰ
ਠੀਕ ਆ, ਤੁਸੀਂ ਇਹ ਦੱਸੋ ਫਿਰ ਇਹ ਨਹੀਂ ਹਿਮਾਚਲ ਦੇ ਵਿੱਚ ਸਿੱਖ ਵੀ ਬੜੇ ਵੱਸਦੇ ਨੇ।
ਬਿਲਕੁਲ। ਹੂੰ
ਜੇ ਅਸੀਂ ਆਖੀਏ ਵੀ ਕੋਈ ਇਕੱਲੀ ਥਾਂ ਸਾਡੀ ਆ, ਅਸੀਂ ਇਹਦੇ ਦਾਅਵੇਦਾਰ ਆ, ਅਸੀਂ ਇੱਥੇ ਕਿਸੇ ਨੂੰ ਬੋਲਣ ਨਹੀਂ ਦੇਣਾ, ਉੱਠਣ ਨਹੀਂ ਦੇਣਾ, ਗਲਤ ਗੱਲ ਹੈ ਜੀ। ਕੋਈ ਬੰਦਾ ਵੀ ਪੰਜਾਬ ਚ ਆ ਕੇ ਇਹ ਦੱਸੇ ਵੀ ਉਹ ਅਸੁਰੱਖਿਅਤ ਮਹਿਸੂਸ ਕਰਦਾ, ਸਿਰਫ ਇਹੋ ਹੀ ਆ ਵੀ ਇੱਥੇ ਸਾਡੇ ਲੋਕ ਜਿਹੜੇ ਆ ਨਾ, ਸਾਡੇ ਲੋਕ ਦਾਨੇ ਆ, ਸਾਡੇ ਲੋਕ ਦਾਨੀ ਆ ਤੇ ਦਾਨੇ ਆ, ਇਹ ਦੋਵੇਂ ਗੱਲਾਂ ਵਾ। ਸਾਡੇ ਲੋਕ ਕਿਸੇ ਦੀ ਬੇਇੱਜ਼ਤੀ ਨਹੀਂ ਕਰਦੇ। ਸਾਡੇ ਲੋਕਾਂ ਨੂੰ ਕੋਈ ਨਾ ਵੀ ਜਾਣਦਾ ਹੋਵੇ ਨਾ, ਤੇ ਗੱਲਬਾਤ ਦੇ ਜ਼ਰੀਏ ਉਹਦੇ ਨਾਲ ਸਾਂਝ ਪੈਦਾ ਹੋ ਜਾਂਦੀ ਆ। ਇਹ ਤੁਸੀਂ ਜਿਹੜੀ ਸਾਂਝ ਨੂੰ ਸੱਟ ਮਾਰੀ ਆ, ਲੋਕ ਤੇ ਚੱਲੇ ਆ ਦਰਸ਼ਨਾਂ ਕਰਨ, ਤੁਸੀਂ ਰਾਹ 'ਚ ਘੇਰ ਘੇਰ ਕੇ ਉਹਨਾਂ ਦਾ ਅਪਮਾਨ ਕਰ ਰਹੇ ਜੀ। ਉਹਨਾਂ ਦੇ ਇੱਕ ਧਾਰਮਿਕ ਆਗੂ ਦਾ, ਜਿਹਨੂੰ ਸ਼ਹੀਦ ਦਾ ਰੁਤਬਾ ਹਾਸਲ ਆ, ਉਹਦਾ ਕਰੈਕਟਰ ਅਸੈਸੀਨੇਸ਼ਨ ਕਰਨ ਦੇ। ਫਿਰ ਤੁਸੀਂ ਐਂ ਕਰੋ, ਜੇ ਪਿਓ ਦੇ ਪੁੱਤ ਜੇ ਨਾ, ਸੰਤਾਂ ਦੀਆਂ ਤਸਵੀਰਾਂ ਕੱਲੇ ਹਿਮਾਚਲ 'ਚ ਥੋੜੀ ਆ, ਉਹ ਤੇ ਵਰਲਡ ਵਾਈਡ ਕਿੱਥੋਂ ਤੱਕ ਪਹੁੰਚ ਗਈਆਂ। ਜਾਓ ਫਿਰ ਉੱਥੋਂ ਵੀ ਲਾਹ ਕੇ ਵਿਖਾਓ। ਤੁਹਾਡੇ ਸਿਰ ਤੇ ਚਾਈਨਾ ਬੈਠਾ, ਤੁਹਾਨੂੰ ਆਏ ਦਿਨ ਵੰਗਾਰਦਾ, ਜਾਓ ਕਰੋ ਮੂੰਹ ਉਧਰ ਨੂੰ। ਫਿਰ ਘਰ 'ਚ ਚੌਂਕੇ ਦੇ ਭਲਵਾਨ ਥੋੜੀ ਬਣਨਾ ਕੋਈ ਪੈਦਾ ਹੁੰਦਾ, ਤੁਸੀਂ ਚੌਂਕੇ ਦੇ ਭਲਵਾਨ ਜੇ। ਆਪਦੇ ਭੈਣ ਭਰਾਵਾਂ ਨਾਲ, ਆਪਦੇ ਲੋਕਾਂ ਨਾਲ ਲੜਾਈ ਚੰਗੀ ਨਹੀਂ ਹੁੰਦੀ। ਮੈਂ ਇਹ ਸ਼ਬਦ ਵਰਤ ਰਿਹਾ। ਜੇ ਕੋਈ ਸਾਡੇ ਇਰਦ ਗਿਰਦ ਸਾਡਾ ਆਂਢ ਗੁਆਂਢ ਆ ਨਾ, ਤੁਸੀਂ ਇਹ ਵੇਖੋ, ਇਹ ਲੋਕ ਜਿਹੜੇ ਆ ਨਾ, ਇਹ ਹਿਮਾਚਲ ਦੀ ਆਮ ਜਨਤਾ ਦਾ ਹਿੱਸਾ ਨਹੀਂ ਗੇ। ਆਮ ਜਨਤਾ ਨੂੰ ਮੈਂ ਜਾਣਦਾ ਵਾਂ, ਆਮ ਜਨਤਾ ਨਾਲ ਮੈਂ ਵਿਚਰਿਆ ਵਾਂ, ਉਹ ਲੋਕ ਬਹੁਤ ਇੱਜ਼ਤ ਕਰਦੇ ਆ। ਇਹ ਲੋਕ ਪਲਾਂਟ ਕੀਤੇ ਗਏ ਆ, ਇਹ ਲੋਕ ਤਿਆਰ ਕੀਤੇ ਗਏ ਆ ਜੁੱਤੀ ਖੜਕਾਉਣ ਵਾਸਤੇ। ਪਰ ਇਹਦੇ ਵਿੱਚ ਨਜਾਇਜ਼ ਲੋਕਾਂ ਦਾ ਬਹੁਤ ਨੁਕਸਾਨ ਹੋਣਾ, ਆਰਥਿਕ ਪੱਖੋਂ ਬਹੁਤ ਨੁਕਸਾਨ ਹੋਣਾ। ਹੁੱਲੜਬਾਜੀ ਹੁੱਲੜਬਾਜੀ ਨੂੰ ਹੀ ਜਨਮ ਦਿੰਦੀ ਹੈ। ਤੁਸੀਂ ਕਰੋਗੇ, ਉਧਰੋਂ ਵੀ ਹੋਊਗਾ।
ਅੱਛਾ, ਜਿਵੇਂ ਅਸੀਂ ਤਸਵੀਰਾਂ ਦੇਖ ਰਹੇ ਹਾਂ, ਜਿਵੇਂ ਉਹਨਾਂ ਨੇ ਸੰਤਾਂ ਦੀ ਤਸਵੀਰ ਲਾਹ ਕੇ ਪੈਰਾਂ 'ਚ ਰੋਲੀ, ਕਈ ਇੱਧਰੋਂ ਪੰਜਾਬ ਤੋਂ ਜਥੇਦਾਰ ਸਾਹਿਬ ਨੇ ਵੀ ਸਖਤ ਬਿਆਨ ਦਿੱਤਾ ਕਿ ਇਹ ਐਵੇਂ ਦਾ ਨਹੀਂ ਹੋਣਾ ਚਾਹੀਦਾ। ਉੱਥੋਂ ਦੀਆਂ ਗੁਰਦੁਆਰਾ ਕਮੇਟੀਆਂ ਨੂੰ ਵੀ ਕਿਹਾ ਕਿ ਇਸ ਦੇ ਵਿੱਚ ਸਖਤ ਸਟੈਂਡ ਲਓ। ਇਹ ਵੀ ਕਿਹਾ ਕਿ ਨੌਜਵਾਨ ਜਿਹੜੇ ਪੰਜਾਬ ਤੋਂ ਜਾ ਰਹੇ ਨੇ, ਹੁੱਲੜਬਾਜ਼ੀ ਨਾ ਕਰਨ। ਉਹਨਾਂ ਨੇ ਕਿਹਾ ਕਿ ਤੁਹਾਨੂੰ ਲੱਗਦਾ ਕਿ ਜਿਹੜੇ ਨੌਜਵਾਨ ਨੇ ਉਹ ਆਪ ਜਾ ਕੇ ਆਪ ਹੁੱਲੜਬਾਜ਼ੀ ਕਰ ਰਹੇ ਨੇ? ਇੱਕ ਦੂਜੀ ਤਸਵੀਰ ਨਿਕਲਦੀ ਹੈ, ਕਈ ਕਹਿ ਰਹੇ ਨੇ ਕਿ ਜੇ ਤੁਸੀਂ ਸੰਤਾਂ ਦੀ ਤਸਵੀਰ ਦੀ ਰਾਖੀ ਨਹੀਂ ਕਰ ਸਕਦੇ ਤਾਂ ਨਾ ਲਾਓ।
ਮੈਂ ਇੱਕੋ ਗੱਲ ਕਹਿਣਾ ਬਾਈ ਜੀ, ਜਿਹੜੇ ਤਸਵੀਰ ਲਾ ਕੇ ਜਾਂਦੇ ਆ ਨਾ, ਜਾਂ ਜਿਹਦੇ ਸਿਰ ਤੇ ਦਸਤਾਰ ਆ, ਦਾੜ੍ਹੀ ਆ, ਜੋ ਤੁਹਾਡੇ ਅੱਗੇ ਕੌਮ ਦਾ ਸਿਧਾਂਤ ਆ ਨਾ, ਅੱਧਾ ਤੁਸੀਂ ਵੀ ਛੱਡਿਆ। ਨਾ ਤਾਂ ਤੁਸੀਂ ਸ਼ਸਤਰਧਾਰੀ ਹੋ, ਨਾ ਤੁਹਾਨੂੰ ਗੱਤਕਾ ਆਉਂਦਾ। ਧਰਮ ਦੀ ਪੂਰੀ ਪਰਿਭਾਸ਼ਾ ਨੂੰ ਸਮਝੋ ਜੇ ਧਰਮ ਦੇ ਨਾਲ ਚੱਲਣਾ ਤੇ। ਜੇ ਧਰਮ ਨੂੰ ਸਮਝਣਾ ਨਾ, ਜੇ ਕਿਸੇ ਚੀਜ਼ ਦੀ ਤੁਸੀਂ ਰਾਖੀ ਨਹੀਂ ਨਾ ਕਰ ਸਕਦੇ, ਤੇ ਉਸ ਚੀਜ਼ ਦੇ ਆਈਡੀਅਲ ਬਣਨ ਤੋਂ ਪਹਿਲਾਂ ਇਹ ਚੀਜ਼ਾਂ ਸੋਚੋ, ਇਹ ਚੀਜ਼ ਹੈ ਕੀ, ਇਸ ਚੀਜ਼ ਨਾਲ ਅਸੀਂ ਚੱਲਣਾ ਕਿੱਦਾਂ। ਹੁਣ ਸੰਤ ਆ ਨਾ, ਸੰਤਾਂ ਕੱਲਿਆਂ ਨੇ ਦੁਨੀਆ ਦੀਆਂ ਕਿੰਨੀਆਂ ਤਾਕਤਾਂ ਸੀ ਜਿਹੜੀਆਂ ਸੰਤਾਂ ਦੇ ਨਾਲ, ਬ੍ਰਿਟਿਸ਼, ਆਪਣੇ ਰਸ਼ੀਆ, ਕਿੰਨੀਆਂ ਮਿਲਟਰੀਆਂ ਦੀਆਂ ਤੇ ਦੇਸ਼ਾਂ ਦੀਆਂ ਸੱਤਾਧਾਰੀ ਤਾਕਤਾਂ ਸੀਗੀਆਂ ਜਿਨ੍ਹਾਂ ਨੇ ਰਲ ਮਿਲ ਕੇ ਸੰਤ ਜਰਨੈਲ ਸਿੰਘ ਦੇ ਵਿਰੁੱਧ ਜਿਹੜਾ ਬਲੂ ਸਟਾਰ ਆਪਰੇਸ਼ਨ ਕੀਤਾ।
ਜੇ ਤੁਸੀਂ ਉਹਨਾਂ ਦੇ ਆਈਡੀਅਲ ਬਣਨਾ ਨਾ, ਉਹਨਾਂ ਦੀ ਤਸਵੀਰ ਦੀ ਰਾਖੀ ਕਰਨੀ ਆ, ਉਹਨਾਂ ਦੀ ਤਸਵੀਰ ਲਾਉਣੀ ਆ, ਉਹਨਾਂ ਦੀ ਸੋਚ ਨੂੰ ਆਪਣੇ ਆਪ ਤੇ ਲਾਗੂ ਕਰੋ। ਤੇ ਜਿਹੜੀ ਸਿੱਖੀ ਦੀ ਸੋਚ ਹੈ ਨਾ, ਇਹ ਪਹਿਲੇ ਦਿਨ ਤੋਂ ਤੂੰਬੇ ਤੜਾਉਣ ਵਾਲੀ ਆ। ਮੈਂ ਤੇ ਜਥੇਦਾਰ ਹੀ ਉਹਨੂੰ ਮੰਨਦਾ ਵਾਂ, ਜਰਨੈਲ ਹੀ ਕੌਮ ਦਾ ਉਹ ਆ ਬਾਬਾ ਬੰਦਾ ਸਿੰਘ ਬਹਾਦਰ। ਨੋਚ ਨੋਚ ਕੇ ਉਹਨੂੰ ਸ਼ਹੀਦ ਕੀਤਾ ਜਮੋਰਾਂ ਦੇ ਨਾਲ। ਬਾਬਾ ਕਪੂਰ ਸਿੰਘ, ਬਾਬਾ ਬਾਬਾ ਜੱਸਾ ਸਿੰਘ ਆਹਲੂਵਾਲੀਆ, ਸੁਲਤਾਨ ਉਲ ਕੌਮ, ਜਦੋਂ ਕੁੱਪਰੀੜੇ ਲੜਿਆ ਤਿੰਨ ਸੌ ਸਾਢੇ ਤਿੰਨ ਸੌ ਤੋਂ ਉੱਤੇ ਤੀਰ ਵੱਜਾ ਉਹਦੇ, ਪਤਾ ਨਹੀਂ ਬਵੰਜਾ ਉਹਦੇ ਫੱਟ ਸੀ। ਫੱਟ ਉਹਨੂੰ ਕਹਿੰਦੇ ਜਿਹੜਾ ਗਿੱਠ ਤੋਂ ਜ਼ਿਆਦਾ ਹੋਵੇ। ਜਥੇਦਾਰ ਦਾ ਸਰੀਰ ਐਨ ਛੱਲੀਓ ਛੱਲੀ ਆ, ਜਥੇਦਾਰ ਆ ਨਾ। ਬਾਬਾ ਹਨੂਮਾਨ ਸਿੰਘ ਕਿੰਨੀਆਂ ਗੋਲੀਆਂ ਖਾ ਕੇ, ਕਿਤਨਾ ਫੱਟ ਖਾ ਕੇ ਸ਼ਹੀਦ ਹੋਇਆ, ਜਥੇਦਾਰ ਆ ਨਾ। ਬਾਬਾ ਫੂਲਾ ਸਿੰਘ ਅਕਾਲੀ, ਸਰਦਾਰ ਹਰੀ ਸਿੰਘ ਨਲੂਆ, ਬਾਬਾ ਸਰਦਾਰ ਜੋਰਾਵਰ ਸਿੰਘ ਜਿਹੜਾ ਇੱਧਰ ਹੈ ਨਾ, ਤੇ ਉਸੇ ਲੜੀ 'ਚ ਸ਼ਾਮਲ ਹੁੰਦੇ ਸੰਤ ਜਰਨੈਲ ਸਿੰਘ, ਜਨਰਲ ਸ਼ਬੇਗ ਸਿੰਘ ਬਾਬਾ ਜੀ ਉਹਦਾ ਇੱਕ ਨਾ ਬੜਾ ਵਧੀਆ ਇੱਕ ਗਾਣਾ ਵਾ ਪੰਜਾਬੀ ਪੰਜਾਬ ਦੇ ਖਿੱਤੇ ਦੇ ਵਿੱਚ, ਜਦੋਂ ਪਤਾ ਹੋਵੇ ਸੀਨਿਆਂ 'ਚ ਛੇਤ ਹੋਣਗੇ ਉਦੋਂ ਜੰਗ ਜਾਣ ਵਾਲੇ ਬੰਦੇ ਆਮ ਨਹੀਂ ਹੁੰਦੇ।
ਜੀ।
ਇਹੀ ਸੰਤ ਜਰਨੈਲ ਸੋਹਣਾ ਨੇ ਇਹਨਾਂ ਸਰਕਾਰਾਂ ਨਾਲ, ਇਹਨਾਂ ਏਜੰਸੀਆਂ ਨਾਲ ਸਮਝੌਤੇ ਕੀਤੇ ਹੁੰਦੇ, ਅੱਜ ਨਾ ਫੋਟੋ ਹੁੰਦੀ, ਨਾ ਉਹਨਾਂ ਦਾ ਨਾਂ ਹੁੰਦਾ। ਉਹਨਾਂ ਨੇ ਤੂੰਬੇ ਤੋੜ ਕੇ ਆਪਣੀ ਜਰਨੈਲੀ ਦਾ ਦਾਅਵਾ ਪੇਸ਼ ਕੀਤਾ ਵਾ। ਇਸ ਪੰਜਾਬ ਦੀ ਸੁੱਤੀ ਹੋਈ ਉਹਨਾਂ ਨੇ ਹਰ ਘਰ ਦੇ ਉਸ ਪੁੱਤ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਆ, ਪੁੱਤਰ ਤੂੰ ਵੱਡੇ ਹੋਣਾ ਗਾਂਹ, ਤੇਰੀਆਂ ਨਸਲਾਂ ਵੱਡੀਆਂ ਹੋਣੀਆਂ, ਤੇਰੇ ਘਰ ਤੇ ਡਾਕਾ ਪੈਣ ਵਾਲਾ ਹੀ। ਕੱਲੀ ਕੱਲੀ ਸਪੀਚ ਉਹਨਾਂ ਦੇ ਗਾਂਹ ਜਿਹੜੇ ਸੈਕੰਡ ਹੈਂਡ ਕਮਾਂਡ ਸੀਗੇ ਉਹਨਾਂ ਦੀਆਂ, ਭਰਪੂਰ ਸਿੰਘ ਬਲਬੀਰ ਹੋਣੀ, ਸੰਤ ਜਰਨੈਲ ਸਿੰਘ ਹੋਣੀ, ਠੀਕ। ਇਸ ਕਰਕੇ ਇਹ ਜਾਣ ਕੇ ਇੱਕ ਸਿੱਖਾਂ ਦੇ ਵਿਰੁੱਧ ਪ੍ਰੋਪੋਗੰਡਾ ਚੱਲਦਾ ਆਇਆ ਤੇ ਉਹਨੂੰ ਚਾਲੂ ਰੱਖਿਆ ਜਾ ਰਿਹਾ। ਸਿੱਖ ਹੈ ਜੀ, ਮੈਂ ਇੱਕੋ ਗੱਲ ਦੱਸ ਦੇਣਾ ਏਜੰਸੀਆਂ ਨੂੰ, ਸਰਕਾਰਾਂ ਨੂੰ, ਸਿੱਖ ਇਹ ਜੀ ਬਿਰਤੀ ਦਾ ਨਹੀਂਗਾ। ਸਿੱਖ ਵਾ ਕਿਰਤ ਕਰਨ ਵਾਲਾ, ਨਾਮ ਜਪਣ ਵਾਲਾ, ਵੰਡ ਛਕਣ ਵਾਲਾ, ਜਿਹੜਾ ਉਹਦੇ ਤੇ ਇਤਬਾਰ ਕਰਦਾ, ਸਿੱਖ ਤੇ ਟਰਸਟ ਕਰਦਾ, ਉਹਦੇ ਅੱਗੇ ਉਹਦੀ ਰਾਖੀ ਵਾਸਤੇ ਛਾਤੀ ਡਾਹ ਕੇ ਖੜਦਾ ਸਿੱਖ। ਸਿੱਖ ਨੂੰ ਅੱਤਵਾਦੀ ਨਾ ਕਹੋ, ਵੱਖਵਾਦੀ ਨਾ ਕਹੋ। ਇਸ ਦੇਸ਼ ਦੀ ਪੱਤ ਦੀ ਰਾਖੀ ਕੀਤੀ ਆ, ਇਸ ਦੇਸ਼ ਦੀ ਬਿਜਤੀ ਨੂੰ ਇੱਜ਼ਤ 'ਚ ਬਦਲਿਆ ਖਾਲਸੇ ਨੇ, ਹਜ਼ਾਰਾਂ ਸਾਲ ਤੋਂ ਹੁੰਦਿਆਂ ਹਮਲਿਆਂ ਨੂੰ ਰੋਕਿਆ। ਇਹ ਗੱਲਾਂ ਮੈਂ ਨਹੀਂ ਹੁਣ ਇਹ ਗੱਲ ਕਹਿੰਦਾ ਇਹਨਾਂ ਦੀਆਂ ਧੀਆਂ ਛਡਾਈਆਂ, ਇਹ ਭੁੱਲ ਗਏ ਆ। ਕੋਈ ਨਹੀਂ, ਗਾਂਹ ਵੀ ਮੌਕਾ ਆ ਜਾਣਾ, ਫੇਰ ਪਤਾ ਲੱਗੂਗਾ। ਜਿਹੜਾ ਬੰਦਾ ਮਰ ਗਿਆ ਤੇ ਮੁੱਕਰ ਗਿਆ, ਉਹਦਾ ਕੋਈ ਦਾਰੂ ਨਹੀਂ ਹੁੰਦਾ। ਇਸ ਦੇਸ਼ ਦੀ ਸੰਸਕ੍ਰਿਤੀ ਦਾ ਜ਼ੋਰ ਹੀ ਇਸੇ ਤੇ ਲੱਗਾ ਹੋਇਆ ਵਾ ਵੀ ਸਿੱਖ ਇਤਿਹਾਸ ਨੂੰ, ਸਿੱਖ ਗੁਰੂ ਇਤਿਹਾਸ ਨੂੰ, ਸਿੱਖ ਸ਼ਹੀਦਾਂ ਦੇ ਇਤਿਹਾਸ ਨੂੰ ਅਸੀਂ ਨਾ ਨਾ ਲੈਣਾ, ਉਹਦੇ ਵਿੱਚ ਘੁਸਪੈਠ ਕਰਨੀ ਆ ਹਰ ਪੱਖ ਤੋਂ। ਇਹ ਇਹਨਾਂ ਦੀ ਸਭ ਤੋਂ ਵੱਡੀ ਗਲਤੀ ਆ। ਇਸ ਚੀਜ਼ ਦਾ ਨਜ਼ਰੀਆ ਗਲਤ ਵਾ। ਸਿੱਖ ਨੇ ਇਹਨਾਂ ਦੀ ਬਾਂਹ ਫੜੀ, ਇਸ ਹਕੂਮਤ ਦੀ, ਇਸ ਦੇਸ਼ ਦੀ ਬਾਂਹ ਫੜ ਕੇ ਸੰਤਾਲੀ ਤੋਂ ਬਾਅਦ ਇੱਧਰ ਆਉਣ ਦਾ ਫੈਸਲਾ ਕੀਤਾ। ਤੇ ਜੋ ਇਹਨਾਂ ਨੇ ਕੀਤਾ ਪਿਛਲੇ ਸੱਠ ਸੱਤਰ ਸਾਲਾਂ ਦੇ ਵਿੱਚ, ਉਹ ਦੁਨੀਆ ਦੇ ਨਕਸ਼ੇ ਦੇ ਵਿੱਚ ਕਾਬਲੇ ਤਾਰੀਫ ਆ ਕਿ ਕੀ ਇਹਨਾਂ ਨੂੰ ਲੋਕੀ ਕਹਿਣਗੇ, ਕੀ ਇਤਿਹਾਸ ਹੋਊਗਾ ਵੀ ਜਿਹੜੇ ਲੋਕ ਇਹਨਾਂ ਦੇ ਹੱਕਾਂ ਲਈ ਮਰਦੇ ਆਏ, ਲੜਦੇ ਆਏ, ਇਸ ਦੇਸ਼ ਦੀ ਪੱਤ ਦੀ ਰਾਖੀ ਕੀਤੀ, ਇਸ ਦੇਸ਼ ਦੀ ਬਿਜਤੀ ਨੂੰ ਇੱਜ਼ਤ ਦੇ ਵਿੱਚ ਖਾਲਸੇ ਦੀ, ਗੁਰੂ ਗੋਬਿੰਦ ਸਿੰਘ ਸਾਹਿਬ ਦੀ, ਸ੍ਰੀ ਸਾਹਿਬ ਨੇ ਇੱਜ਼ਤ 'ਚ ਬਦਲਿਆ, ਉਹ ਦਰਰਾ ਖੈਬਰ ਦਾ ਰਾਹ ਬੰਦ ਕੀਤਾ। ਉਹ ਜਿਨ੍ਹਾਂ ਲੋਕਾਂ ਦੇ ਅੱਗੇ ਅੱਜ ਤੱਕਰ ਦੁਨੀਆ ਦੀਆਂ ਵੱਡੀਆਂ ਤਾਕਤਾਂ ਨਹੀਂ ਖੜ ਸਕੀਆਂ, ਰਸ਼ੀਆ ਨਹੀਂ ਖੜ ਸਕਿਆ, ਅਮਰੀਕਾ ਨਹੀਂ ਖੜ ਸਕਿਆ, ਤੁਸੀਂ ਕੀ ਪਾਣੀ ਹਾਰੋ?
ਬਿਲਕੁਲ। ਕਈ ਨੌਜਵਾਨ ਹੁਣ ਬੱਸਾਂ ਦੇ ਉੱਤੇ ਤੇ ਸੰਤਾਂ ਦੀ ਤਸਵੀਰ ਲਾ ਕੇ ਭੇਜ ਰਹੇ ਨੇ, ਜਿਨ੍ਹਾਂ ਦੇ ਉੱਤੇ ਐਚ ਪੀ ਲਿਖਿਆ ਹੈ ਹਿਮਾਚਲ, Himachal Pradesh ਦੀਆਂ ਬੱਸਾਂ ਨੇ, ਗੱਡੀਆਂ ਨੇ, ਸੰਤਾਂ ਦੀ ਫੋਟੋ ਲਾ ਕੇ, ਸਟਿੱਕਰ ਲਾ ਕੇ ਭੇਜ ਰਹੇ ਨੇ, ਕਹਿੰਦੇ ਵੀ ਹੁਣ ਪੱਟੋ, ਕਹਿੰਦੇ ਹੁਣ ਭੇਜਦੇ ਆ ਫਿਰ।
ਮਸਲਾ ਇਹ ਆ ਵੀ ਤਕਰਾਰ ਹੀ ਵਧੂਗੀ ਨਾ। ਇੱਕ ਗੱਲ, ਇੱਕ ਮੋਟਰਸਾਈਕਲ ਜਾਂ ਇੱਕ ਗੱਡੀ ਤੋਂ ਕੰਮ ਵਧਾਇਆ ਤੇ ਮੂੰਹ ਚੋਂ ਕੱਢੇ ਹੋਏ ਸ਼ਬਦ, ਕਿਉਂਕਿ ਸੋਸ਼ਲ ਮੀਡੀਆ, ਇਹ ਵੇਖੋ ਵੀ ਕਿਸਾਨੀ ਸੰਘਰਸ਼ ਵੀ ਇੱਕ ਚੈਲੰਜ ਸੀ ਨਾ ਸਰਕਾਰ ਦਾ, ਅਗਲੇ ਪਹੁੰਚ ਗਏ ਨਾ। ਜੇ ਸਾਡੀ ਗਲਤੀ ਹੋਊਗੀ ਉਹਦਾ ਖਮਿਆਜਾ ਸਾਨੂੰ ਭੁਗਤਣਾ ਪੈਣਾ।
ਮਤਲਬ ਜਿਹੜੀ ਚੀਜ਼ ਉਹ ਚਾਹੁੰਦੇ ਨੇ ਉਹਦੇ ਵਿੱਚ ਉਹ ਕਾਮਯਾਬ ਹੋ ਰਿਹਾ, ਜਿਹੜੀ ਚੀਜ਼ ਉਹ ਚਾਹੁੰਦੇ ਨੇ, ਜਿਹੜਾ ਕਰਵਾਉਣਾ ਚਾਹੁੰਦੇ ਨੇ ਉਹ ਹੋ ਰਿਹਾ।
ਇਹਦੇ ਵਿੱਚ ਨੁਕਸਾਨ ਕਿਹਦਾ ਜੀ?
ਤੁਹਾਨੂੰ ਕਿਹਦਾ ਲੱਗਦਾ ਕਿ ਇਹਦਾ ਨੁਕਸਾਨ ਹੋ ਸਕਦਾ?
ਇਹਦੇ ਵਿੱਚ ਪਰਿਵਾਰਕ ਤੌਰ ਤੇ ਨੌਜਵਾਨਾਂ ਦਾ ਨੁਕਸਾਨ ਆ ਉਧਰ ਉਧਰ ਹੀ। ਇਹਦੇ ਵਿੱਚ ਆਮੋ ਖਾਸ ਉਹ ਬੰਦਾ ਰਗੜਿਆ ਜਾਣਾ ਜਿਹਦਾ ਕੋਈ ਵਾਸਤਾ ਹੀ ਨਹੀਂਗਾ। ਚਿਚੜੀ, ਹੁੱਲੜਬਾਜੀ, ਸੰਤਾਲੀ ਦੇ ਵਿੱਚ ਵੀ ਹੁੱਲੜਬਾਜੀ ਸੀਗੀ, ਲੋਕ ਤੇ ਇੱਕ ਦੂਜੇ ਨੂੰ ਕਹਿੰਦੇ ਸੀ ਜਾਓ ਹੀ ਨਾ, ਪਿੰਡਾਂ ਦੇ ਪਿੰਡ ਜਿਹੜੇ ਉਜੜੇ ਆ, ਪਰ ਸਾਰਾ ਕੁਝ ਪਲਾਂਟ ਕਰਕੇ ਵਿੱਚ ਗੁੰਡੇ ਬਦਮਾਸ਼ ਘੱਲ ਕੇ ਉਧਰ ਉਧਰ ਹੀ ਨੁਕਸਾਨ ਕਰਕੇ, ਉਹ ਨੁਕਸਾਨ ਮੁੜ ਕੇ ਲੋਕਾਂ ਦੇ ਹੱਥਾਂ 'ਚ ਹਥਿਆਰ ਆ ਗਏ, ਲੋਕਾਂ ਨੇ ਇੱਕ ਦੂਜੇ ਨੂੰ ਵੱਢਣਾ ਕੁੱਟਣਾ ਸ਼ੁਰੂ ਕਰਤਾ। ਇਹੋ ਜਿਹਾ ਜਿਹੜਾ ਮਾਹੌਲ ਆ ਨਾ, ਇਹ ਇੱਕ ਚੰਗੇ ਮਾਹੌਲ ਨੂੰ ਨਹੀਂ ਸਿਰਜਦਾ, ਇਹਨੂੰ ਇੱਥੇ ਹੀ ਖਤਮ ਕਰ ਦਿਓ, ਠੀਕ ਆ ਨਾ? ਜੇ ਤੇ ਸੰਤਾਂ ਦੀ ਤਸਵੀਰ ਤੁਹਾਡੇ ਤੇ ਥੋਪ ਰਹੇ ਅਸੀਂ, ਤੁਹਾਡੇ ਤੇ ਕੋਈ ਗੱਲ ਥੋਪ ਰਹੇ ਹਾਂ, ਤੁਹਾਨੂੰ ਕੋਈ ਗਲਤ ਮਲਤ ਅਸੀਂ ਕਹਿ ਰਹੇ ਹਾਂ, ਤੁਸੀਂ ਕਹੋ। ਉਹ ਜਿਹੜੀ ਤਸਵੀਰ ਆ ਉਹ ਪੰਥ ਨੂੰ ਪ੍ਰਵਾਨ ਆ, ਉਹ ਸਿੱਖ ਅਜਾਇਬ ਘਰ ਚ ਸੁਸ਼ੋਭਿਤ ਆ, ਉਹ ਸਾਡੇ ਧਾਰਮਿਕ ਪੱਖ ਤੋਂ ਸਾਡੇ ਧਾਰਮਿਕ ਲੀਡਰ ਆ, ਬੜੇ ਜਪੀ ਤਪੀ ਸੰਤ ਸਿਪਾਹੀ ਦਾ ਰੁਤਬਾ ਉਹਨਾਂ ਨੂੰ ਹਾਸਲ ਆ। ਸਾਡੇ ਮਨਾਂ 'ਚ ਉਹਨਾਂ ਦਾ ਬੜਾ ਵੱਡਾ ਸਤਿਕਾਰ ਆ। ਉਹਨਾਂ ਦੇ ਖਿਲਾਫ ਕੋਈ ਵੀ ਬਚਨ ਅਸੀਂ ਨਾ ਸੁਣ ਸਕਦੇ ਹਾਂ, ਨਾ ਪ੍ਰਵਾਨ ਕਰ ਸਕਦੇ ਹਾਂ। ਉਹ ਸਾਡੇ ਸਿਰ ਦਾ ਤਾਜ ਨੇ, ਸਾਡੇ ਸ਼ਹੀਦ ਨੇ। ਸਾਡੇ ਮਨਾਂ ਨੂੰ ਬਹੁਤ ਦੁੱਖ ਪਹੁੰਚਦਾ ਜਦੋਂ ਤੁਸੀਂ ਇਸ ਤਰ੍ਹਾਂ ਬੋਲਦੇ ਜੀ। ਅਸੀਂ ਤੁਹਾਡੇ ਕਿਸੇ ਨੂੰ ਬੋਲੀਏ, ਤੁਸੀਂ ਅੱਜ ਤੱਕ ਰਾਵਣ ਦਾ ਪਿੱਟ ਸਿਆਪਾ ਕਰਦੇ ਆਉਣ ਡਏ ਜੀ, ਉਹਦੇ ਪੁਤਲੇ ਫੂਕਦੇ ਜੀ, ਠੀਕ ਆ? ਅਸੀਂ ਕਦੀ ਆ ਪੰਜਾਬ ਦੀ ਧਰਤੀ ਤੇ ਸਾਰਾ ਕੁਝ ਹੁੰਦਾ, ਅਸੀਂ ਕਿਸੇ ਦਾ ਵਿਰੋਧ ਕੀਤਾ ਕਦੀ?
ਹਾਲਾਂਕਿ ਖੁਦ ਹੀ ਇੱਕ ਪੱਖ ਨਿਕਲਦਾ ਆਉਂਦਾ ਹੁਣ ਰਾਵਣ ਦਾ ਵੀ ਉਹ ਇਦਾਂ ਸੀ, ਉਹ ਇਦਾਂ ਸੀ। ਸਾਨੂੰ ਤਾਂ ਕੋਈ ਲੈਣਾ ਦੇਣਾ ਨਹੀਂ ਨਾ, ਤੁਸੀਂ ਜੋ ਮਰਜ਼ੀ ਕਰੋ। ਇਸ ਕਰਕੇ ਸਾਡੇ ਧਾਰਮਿਕ ਸਾਡੇ ਧਾਰਮਿਕ, ਰਾਜਨੀਤਿਕ, ਸਾਡੇ ਪਰਿਵਾਰਕ ਇਹਨਾਂ ਮਸਲਿਆਂ ਦੇ ਵਿੱਚ ਜਾਣ ਬੁੱਝ ਕੇ ਸਾਨੂੰ ਨਾ ਉਲਝਾਓ, ਤੇ ਉਲਝਾਉਣ ਤੋਂ ਪਹਿਲਾਂ ਇੱਕ ਸਾਡਾ ਇਤਿਹਾਸ ਵੇਖ ਲਿਓ। ਅਸੀਂ ਉਹਨਾਂ ਲੋਕਾਂ ਨਾਲ ਟੱਕਰ ਲਈ ਆ ਜਿਹੜੇ ਕੱਦਾਂ ਕਾਠਾਂ 'ਚ ਸਾਡੇ ਤੋਂ ਵੱਡੇ ਸੀ, ਜਿਹੜੇ ਰਾਜਨੀਤਿਕ ਤੌਰ ਤੇ ਹਜ਼ਾਰਾਂ ਸਾਲ ਤੋਂ ਸਾਡੇ ਤੋਂ ਪਹਿਲਾਂ ਪੈਦਾ ਹੋਏ ਨੇ, ਜਿਨ੍ਹਾਂ ਨੇ ਇਸ ਦੇਸ਼ ਦੀਆਂ ਸਾਰੀਆਂ ਹੀ ਤਾਕਤਾਂ ਪੈਰਾਂ ਥੱਲੇ ਰੋਲ ਕੇ ਰੱਖਤੀਆਂ, ਅਹਿਮਦ ਸ਼ਾਹ ਅਬਦਾਲੀ। ਅਸੀਂ ਉਹਨਾਂ ਨੂੰ ਹੱਥ ਵਿਖਾਏ ਆ ਜੋ ਖੁਰਾਕ 'ਚ ਵੀ ਤਕੜੇ ਸੀ, ਸਰੀਰਾਂ 'ਚ ਵੀ ਤਕੜੇ ਸੀ, ਆਰਥਿਕ ਪੱਖੋਂ ਵੀ ਤਕੜੇ ਸੀ, ਰਾਜਨੀਤਿਕ ਪੱਖੋਂ ਵੀ ਤਕੜੇ ਸੀ। ਉਹਨਾਂ ਦੇ ਆਪਦੇ ਦੇਸ਼ ਸੀ, ਲਸ਼ਕਰ ਸੀਗੇ। ਸਾਨੂੰ ਘਰੋਂ ਬੇਘਰ ਹੋਣਾ ਪਿਆ, ਪਰ ਅਸੀਂ ਮੂੰਹ ਤੋੜਵਾਂ ਜਵਾਬ ਦਿੱਤਾ। ਤੇ ਜੋ ਚੀਜ਼ਾਂ ਜੇ ਉਹਨਾਂ ਨਾਲ ਅਸੀਂ ਲੜੇ ਸੀ ਨਾ, ਸੱਚਾਈ ਸੀ, ਤੇ ਅਸੀਂ ਰਾਜ ਭਾਗ ਦੇ ਹੱਕਦਾਰ ਬਣੇ, ਸਾਡਾ ਰਾਜ ਆਇਆ, ਜਿਹਦੇ ਵਾਸਤੇ ਖਾਲਸੇ ਨੂੰ ਬੜੀਆਂ ਕੁਰਬਾਨੀਆਂ ਕੀਤੀਆਂ। ਉਹ ਤੋਂ ਬਾਅਦ ਜਿਹੜਾ ਤੁਹਾਡਾ ਸਿਸਟਮ ਆ ਦੇਸ਼ ਦਾ, ਇਹ ਦੇਸ਼ ਦਾ ਸਿਸਟਮ ਛੋਟੀ ਰਿਆਸਤ ਦੇ ਹਿਸਾਬ ਨਾਲ ਸੀਗਾ, ਵੱਡੀ ਰਿਆਸਤ ਨੂੰ ਕਮਾਂਡ ਕਰਦੀ ਸੀਗੀ, ਹਮੇਸ਼ਾ ਬਾਹਰੋਂ ਹਮਲਾਵਰ ਆਉਂਦਾ ਸੀਗਾ, ਕੋਈ ਉਹਦੇ ਅਧੀਨ ਹੋ ਜਾਂਦਾ ਸੀਗਾ। ਅਧੀਨ ਹੋ ਕੇ ਇਹ ਖਾਲਸੇ ਨੇ ਇਸ ਦੇਸ਼ ਵਾਸਤੇ ਜੋ ਕੀਤਾ ਨਾ, ਉਹ ਇਹ ਭੁੱਲ ਚੁੱਕੇ ਆ। ਇਸ ਗੱਲ ਦਾ ਬੜਾ ਦੁੱਖ ਆ। ਸਾਨੂੰ ਜੋ ਇੱਜ਼ਤ ਚਾਹੀਦੀ ਸੀ ਨਾ, ਉਹ ਨਹੀਂ ਦਿੱਤੀ, ਤੇ ਆਏ ਦਿਨ ਇਹੋ ਜਿਹੇ ਕੰਮ ਕਰਕੇ ਸਾਡੀ ਇਹ ਬੇਇੱਜ਼ਤੀ ਕਰਦੇ ਆ।
ਠੀਕ ਹੈ, ਬਹੁਤ ਸ਼ੁਕਰੀਆ।
ਅਸੀਂ ਨਹੀਂ ਪ੍ਰਵਾਨ ਕਰਨੀ।
ਬਾਬਾ ਜੱਸਾ ਸਿੰਘ ਜੀ ਸਾਡੇ ਨਾਲ ਸੀਗੇ ਤਾਂ ਗੱਲਬਾਤ ਕੀਤੀ ਹੈ। ਜਿਸ ਤਰੀਕੇ ਦੇ ਨਾਲ ਹਿਮਾਚਲ ਦੇ ਵਿੱਚ ਹੋ ਰਿਹਾ ਜਾਂ ਅੱਗੇ ਹੋਵੇਗਾ, ਉਸ ਨੂੰ ਇਹਨਾਂ ਨੇ ਪਹਿਲਾਂ ਹੀ ਕਿਹਾ ਕਿ ਨੁਕਸਾਨ ਕਿਹਦਾ ਹੋਏਗਾ। ਪਰ ਪਹਿਲਾਂ ਇਹ ਵੀ ਹੈ ਕਿ ਇਹਨਾਂ ਨੇ ਕਿਹਾ ਤਾਂ ਕਿ ਸਾਡਾ ਇਤਿਹਾਸ ਪੜ੍ਹ ਲਿਓ, ਸਿੱਖਾਂ ਦਾ ਇਤਿਹਾਸ ਕੀ ਹੈ, ਅਸੀਂ ਕਿਵੇਂ ਇੱਥੋਂ ਤੱਕ ਆਏ ਹਾਂ, ਕਿਵੇਂ ਰਾਜ ਰਾਜ ਕਾਇਮ ਕੀਤੇ, ਸਾਰਾ ਕੁਝ। ਪਰ ਇਹਨਾਂ ਨੇ ਇਹ ਵੀ ਕਿਹਾ ਕਿ ਬਾਹਲਾ ਨੁਕਸਾਨ ਨਹੀਂ ਕਰਾਉਣਾ ਚਾਹੀਦਾ, ਸੋਚ ਸਮਝ ਕੇ ਸਾਰਾ ਕੁਝ ਚੀਜ਼ਾਂ ਨੂੰ ਚੱਲਣਾ ਚਾਹੀਦਾ। ਆਉਣ ਵਾਲੇ ਦਿਨਾਂ ਵਿੱਚ ਕੀ ਤਸਵੀਰ ਹੁੰਦੀ ਹੈ, ਇਹ ਵੀ ਦੇਖਣਾ ਆਏਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰੋ। ਕੈਮ ਸਹਿਯੋਗ ਦੇ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਤੇ ਵਾਕਈ ਪੰਜਾਬੀਆਂ ਨੇ ਜਿੰਨੀਆਂ ਕੁਰਬਾਨੀਆਂ ਦਿੱਤੀਆਂ ਨੇ, ਪੰਜਾਬੀਆਂ ਨੇ ਜਿਸ ਤਰ੍ਹਾਂ ਸ਼ੁਰੂ ਤੋਂ ਕੁਰਬਾਨੀਆਂ ਦਿੰਦੇ ਆ ਰਹੇ ਨੇ, ਨਾ ਤੇ ਪੰਜਾਬੀਆਂ ਨੂੰ ਇਨਸਾਫ ਮਿਲਿਆ, ਬਲਕਿ ਉਹਨਾਂ ਨਾਲ ਧੱਕਾ ਜ਼ਰੂਰ ਕੀਤਾ ਜਾ ਰਿਹਾ। ਮੈਂ ਤੁਹਾਨੂੰ ਦੱਸਦਾ ਚੱਲਾਂ ਕਿ ਪੰਜਾਬ ਦੇ ਅੰਦਰ, ਚੜ੍ਹਦੇ ਪੰਜਾਬ ਦੇ ਅੰਦਰ ਇੰਨੇ ਕੁ ਹੋਰ ਸੂਬਿਆਂ ਦੇ ਲੋਕ ਆ ਕੇ ਰਹਿੰਦੇ ਨੇ, ਬਿਹਾਰੀ ਕੰਮ ਕਰਦੇ ਨੇ, ਆਪਣੇ ਘਰ ਵੀ ਉੱਥੋਂ ਦੇ ਜਿਹੜੇ ਦੂਸਰੇ ਸੂਬਿਆਂ ਦੇ ਲੋਕ ਨੇ, ਉਹਨਾਂ ਨੇ ਆਪਣੇ ਘਰ ਬਣਾਏ ਨੇ, ਪੰਜਾਬ ਦਾ ਹੀ ਖਾਂਦੇ ਨੇ, ਪੰਜਾਬ ਚੋਂ ਹੀ ਕਮਾਉਂਦੇ ਨੇ, ਲੇਕਿਨ ਪੰਜਾਬ ਦੇ ਲੋਕਾਂ ਦੇ ਨਾਲ ਹੀ ਫਿਰ ਧੱਕਾ ਕਰਦੇ ਨੇ। ਹਿਮਾਚਲ ਦੇ ਜਿਹੜੇ ਲੋਕ ਨੇ, ਕੁਝ ਹਿੰਸਾਵਾਦੀ ਲੋਕ ਨੇ ਜਿਹੜੇ ਪੰਜਾਬੀਆਂ ਦੇ ਨਾਲ ਧੱਕਾ ਕਰ ਰਹੇ ਨੇ, ਪੰਜਾਬੀਆਂ ਦੇ ਨਾਲ ਲੜ ਰਹੇ ਨੇ। ਉਹਨਾਂ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਇਹਨਾਂ ਨੇ ਕਿੰਨੀਆਂ ਕੁ ਕੁਰਬਾਨੀਆਂ ਦਿੱਤੀਆਂ ਨੇ ਤੇ ਅਸੀਂ ਜਦੋਂ ਪੰਜਾਬ ਜਾਈਦਾ ਤੇ ਸਾਡੀ ਕਿੰਨੀ ਕੁ ਰਿਸਪੈਕਟ ਕਰਦੇ ਨੇ। ਕਦੀ ਸਾਨੂੰ ਕੁਛ ਨਹੀਂ ਕਿਹਾ। ਅਸੀਂ ਪੰਜਾਬ ਦੇ ਅੰਦਰ ਜਾ ਕੇ ਜਿਸ ਤਰ੍ਹਾਂ ਮਰਜ਼ੀ ਘੁੰਮੀਏ। ਤੇ ਤੁਸੀਂ ਦੇਖੋ ਕਿ ਪੰਜਾਬੀਆਂ ਦੇ ਬੱਚਿਆਂ ਦੇ ਨਾਲ ਧੱਕਾ ਕੀਤਾ ਜਾ ਰਿਹਾ ਹੈ, ਪੰਜਾਬੀਆਂ ਦੇ ਬੱਚਿਆਂ ਦੇ ਨਾਲ ਲੜਿਆ ਜਾ ਰਿਹਾ ਹੈ। ਹਿੰਸਾਵਾਦੀ ਲੋਕ ਹਰ ਜਗ੍ਹਾ ਤੇ ਮੌਜੂਦ ਹੁੰਦੇ ਨੇ, ਲੇਕਿਨ ਇਹ ਚੀਜ਼ਾਂ ਤੋਂ ਅਵੇਅਰ ਕਰਨਾ ਬੜਾ ਜ਼ਰੂਰੀ ਹੈ ਕਿ ਲੋਕ ਕਿੱਧਰ ਜਾ ਰਹੇ ਨੇ, ਲੋਕ ਪੰਜਾਬੀਆਂ ਦੇ ਨਾਲ ਕਿਸ ਤਰ੍ਹਾਂ ਧੱਕਾ ਕਰ ਰਹੇ ਨੇ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਹੈ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।